ਇਹ ਜਦੋਂ ਜਿੱਦਾਂ ਵੰਡ ਹੋਈ ਆ 1947 ਦੀ, ਤੇ ਤੁਸੀਂ ਕਹਿੰਦੇ ਕਿ ਮੈਂ ਕਿੱਦਾਂ ਸਕੂਲ ਚਲਾ ਗਿਆ ਸੀ, ਉਹ ਵਾਲੀ ਗੱਲ ਸੁਣਨੀ ਏ।
ਸਕੂਲ ਚਲਾ ਗਿਆ ਸੀ।
ਹਾਂ।
ਚਲੇ ਗਏ ਸੀ ਅਸੀਂ। ਸਾਨੂੰ ਫਿਰ ਉੱਥੋਂ ਹੈ ਨਾ, ਇਹ ਮਿਲਟਰੀ ਲੱਗ ਕੇ ਦੋਹੀਂ ਪਾਸੇ, ਇੱਧਰ ਵੀ ਤੇ ਇੱਧਰ ਵੀ, ਸਾਨੂੰ ਆਪਣੇ ਆਪਣੇ ਪਿੰਡੀਂ ਛੱਡ ਗਈ।
ਮਿਲਟਰੀ ਲੱਗ ਗਈ ਸੀ, ਫੌਜ? ਤੁਹਾਨੂੰ ਡਰ ਨਹੀਂ ਲੱਗਾ ਵੀ ਫੌਜ ਕਾਹਤੇ ਆਈ ਏ?
ਡਰ ਕਾਹਦਾ, ਸਾਡੇ ਨਾਲ ਸੀ, ਸਾਨੂੰ ਡਰ ਕਾਹਦਾ? ਹੁਣ ਸਾਨੂੰ ਫੌਜ ਨੇ ਸਾਨੂੰ ਕੁਝ ਕਿਹਾ ਕਿਤੇ?
ਹਾਂ।
ਉਹ ਤਾਂ ਜਿਹੜੇ ਮੁਸਲਮਾਨਾਂ ਤੋਂ, ਜਿਹੜੇ ਜਿੱਦਾਂ ਔੜ ਦੇ ਮੁਸਲਮਾਨ ਸੀ, ਹਾਂ, ਵੀ ਇਹ ਨਾ ਨਿਆਣਿਆਂ ਨੂੰ ਮਾਰਨ।
ਹਾਂ।
ਇੱਥੋਂ ਫਿਰ ਉਹਨੇ ਰੋਕ ਕਰਕੇ ਪਿੰਡੀਂ ਪਿੰਡੀਂ ਦੋ ਦੋ ਚਾਰ ਚਾਰ ਬੰਦੇ ਵੰਡ ਕੇ ਪਿੰਡੀਂ ਪਿੰਡੀਂ, ਜਿੱਦਾਂ ਹੁਣ ਅਸੀਂ ਔੜੋਂ ਸਾਹਲਾਂ ਨੂੰ ਆਉਣਾ ਸਾ।
ਨਹੀਂ, ਤੁਸੀਂ ਸਾਹਲਾਂ ਆਪਣੀ ਭੂਆ ਕੋਲ ਰਹਿੰਦੇ ਸੀ ਨਾ ਜਦੋਂ ਵੰਡ ਹੋਈ।
ਸੁਣ ਤੂੰ, ਗੱਲ ਤਾਂ ਸੁਣ ਤੂੰ, ਕਥਾ ਬੰਦ ਕਰ ਦੇ, ਮੇਰੀ ਸੁਣ ਤੂੰ। ਅਸੀਂ ਸਾਹਲਾਂ ਨੂੰ ਆਉਣਾ ਸਾ ਔੜੋਂ।
ਹਾਂ।
ਪਹਿਲਾਂ ਆਉਂਦੇ, ਔੜੋਂ ਆਉਂਦਿਆਂ ਤੇ ਆਹੋ।
ਔੜ ਸਕੂਲੇ ਪੜ੍ਹਦੇ ਸੀ? ਅੱਛਾ।
ਮੀਰਪੁਰ ਲੱਖਾ ਪੈਂਦਾ ਸਾ। ਉਹਤੇ ਬਾਅਦ ਫਿਰ ਬੁਹਾਰਾ ਪੈਂਦਾ ਸਾ।
ਹਾਂ।
ਫਿਰ ਸੋਢੀਆਂ ਪੈਂਦੀਆਂ ਸੀਆਂ। ਫਿਰ ਸਾਹਲੋਂ ਆਉਂਦੀਆਂ ਸੀ। ਇੱਥੇ ਤੀਕਰ ਉਹ ਛੱਡ ਗਏ।
ਫੌਜ ਛੱਡ ਕੇ ਗਏ ਘਰੋਂ ਘਰੀ। ਪ੍ਰਾਰਥਨਾ ਹੀ ਹੋਈ ਸੀ ਸਵੇਰ ਦੀ, ਜਦੋਂ ਸਕੂਲ ਪਹੁੰਚੇ ਆ?
ਪ੍ਰਾਰਥਨਾ ਹੋ ਗਈ ਸੀ।
ਹਾਂ। ਸਵੇਰੇ ਹੀ ਐਲਾਨ ਕਰਤਾ ਵੀ ਵੰਡ ਹੋਣੀ ਏ?
ਐਲਾਨ ਤਾਂ ਅਗਲਾ ਕੀਤਾ ਸਾ।
ਹਾਂ।
ਸਵੇਰੇ ਮਿਲਟਰੀ ਆ ਉਤਰੀ ਉੱਥੇ।
ਸਕੂਲ 'ਚ, ਅੱਛਾ।
ਮਿਲਟਰੀ ਸ਼ਹਿਰ, ਔੜ ਦੇ ਸ਼ਹਿਰ, ਕਸਬਾ ਸਾ, ਉਹਦੇ ਪਿੰਡ ਆਲੇ ਦੁਆਲੇ ਸਾਰੇ ਆ ਉਤਰੀ ਵੀ ਮੁਸਲਮਾਨ ਦਾ ਪਿੰਡ ਗੜ੍ਹ ਸਾ ਉਹ। ਦਬਾ ਦਬ ਉੱਥੇ ਆ ਗਿਆ, ਫਿਰ ਸਾਨੂੰ ਉਹ ਛੱਡ ਗਏ।
ਠੀਕ ਐ। ਤੇ ਨਾਲੇ ਕਹਿੰਦੇ ਆ ਤਾਈ ਦਾ ਮੁਕਲਾਵਾ ਵੀ ਉਦੋਂ ਕੁ ਆਇਆ ਸੀ ਵੰਡ ਰੌਲਿਆਂ ਵੇਲੇ।
ਉਹ ਤਾਂ ਬਾਅਦ ਵਿਆਹ ਹੋਇਆ।
ਹਾਂ।
ਉਹ ਤਾਈ ਦਾ ਬਾਅਦ ਵਿਆਹ ਹੋਇਆ।
ਅੱਛਾ, ਅੱਛਾ। ਇਹ ਗਏ ਸੀ ਤੁਸੀਂ ਤਾਈ ਦੇ ਮੁਕਲਾਵੇ ਤੇ? ਅੱਛਾ, ਗਏ ਨਹੀਂ ਸੀ, ਬਰਾਤੀ ਨਹੀਂ ਸੀ ਤਾਈ
ਉਹ ਨਹੀਂ ਗਏ, ਤੈਨੂੰ ਕਿਹਾ, ਇੱਕ ਵਾਰੀ ਕਹਿ ਤਾ।
ਅੱਛਾ, ਮੁਕਲਾਵਾ ਤਾਂ ਆਉਂਦਾ ਦੇਖਿਆ?
ਮੁਕਲਾਵਾ ਕਿੱਥੇ ਨੂੰ ਆਉਂਦਾ ਸਾ?
ਇੱਥੇ ਪਿੰਡ।
ਪਿੰਡ 'ਚ ਲੈ ਕੇ ਆਇਆ।
47 ਦਾ ਵਿਆਹ ਹੋਇਆ ਤਾਈ ਦਾ।
47 ਤੋਂ ਬਾਅਦ ਦਾ।
ਬਾਅਦ ਦਾ? ਨਾਲੇ ਕਹਿੰਦੇ ਸੀ 47 ਚ ਰੌਲਿਆਂ ਵੇਲੇ ਹੋਇਆ ਸੀ।
ਰੌਲਾ ਬਾਅਦ ਦਾ ਹੋਇਆ।
ਅੱਛਾ।
ਇਹ ਸਾਰੇ ਵਿਆਹ ਬਾਅਦ ਦੇ ਹੀ ਹੋਏ ਆ।
ਅੱਛਾ, ਅੱਛਾ। ਜਿੱਦਾਂ ਵੰਡ ਹੋਈ ਆ ਤਾਂ ਤੁਸੀਂ ਏਦਾਂ ਮੁਸਲਮਾਨ ਪਿੰਡ ਛੱਡ ਕੇ ਜਾਂਦੇ ਦੇਖੇ ਆ?
ਹਾਂ।
ਗੱਡਿਆਂ ਤੇ ਦੇਖੇ ਜਾਂਦੇ ਕੋਲੋਂ? ਤੇ ਸਿੱਖ ਉੱਧਰੋਂ ਪਾਕਿਸਤਾਨ ਚੋਂ ਆਉਂਦੇ ਦੇਖੇ ਆ?
ਉਹ ਵੀ ਆਏ, ਉਹ ਦੇਖੇ।
ਮੁਸਲਮਾਨ ਈ ਗਏ ਹਨਾ, ਕੋਈ ਸਿੱਖ ਤਾਂ ਇੱਥੇ ਰਹੇ ਆ, ਉੱਧਰੋਂ ਸਿੱਖ ਆਏ ਆ।
ਉੱਧਰੋਂ ਆਏ ਆ।
ਪਾਪਾ ਜੀ, ਅੱਗੇ ਏਦਾਂ ਰਾਸ਼ਨ ਕਾਰਡ ਤਾਂ ਉਹ ਨਹੀਂ ਸੀ ਹੁੰਦੇ, ਰਾਸ਼ਨ ਕਾਰਡ ਵੀ ਲੇਟੇ ਬਣਨ ਲੱਗੇ ਆ ਤੇ ਆਧਾਰ ਕਾਰਡ ਤਾਂ ਹੁਣ ਜਿਹੇ ਆਏ ਆ।
ਕੁਛ ਨਾ ਅੱਗੇ ਹੁੰਦਾ। ਤੇ ਰਾਸ਼ਨ ਕਾਰਡ ਹੁੰਦੇ ਸੀ।
ਹਾਂ।
ਬਾਕੀ ਕੁਛ ਨਾ।
ਉਮਰ ਦੀ ਨਿਸ਼ਾਨੀ ਕੀ ਸੀ ਵੀ ਇਹਦੀ ਇੰਨੀ ਉਮਰ ਆ?
ਉਦਾਂ ਹੀ ਅੰਦਾਜ਼ਾ ਹੀ।
ਜੇ ਕੋਈ ਏਦਾਂ ਕੁਛ ਕਹਿਣਾ ਹੁੰਦਾ ਸੀ ਵੀ ਇਹਦੀ ਉਮਰ ਇੰਨੀ ਆ, ਤਾਂ ਫੇਰ ਕੀਹਤੋਂ ਕਹਾਉਂਦੇ ਸੀ?
ਉਦਾਂ ਹੀ ਦੱਸ ਦਿੰਦੇ ਸੀ। ਜਾਂ ਜਿਹੜਾ ਚੌਕੀਦਾਰ ਸਾ, ਉਹਦੀ ਲਿਸਟ ਤੇ ਲਿਖਿਆ ਹੁੰਦਾ, ਉੱਥੋਂ ਕਢਾ ਲੈਂਦੇ।
ਅੱਛਾ, ਅੱਛਾ। ਜੇ ਜਦ ਤੁਸੀਂ ਕਿਤੇ ਜਾਣਾ, ਕਹਿ ਦੇਣਾ ਮੇਰੀ ਇੰਨੀ ਉਮਰ ਆ, ਉਹ ਮੰਨ ਲੈਂਦੇ ਸੀ?
ਹਾਂਜੀ।
ਏਦਾਂ ਤਾਂ ਬੁੜੀਆਂ ਕਈ 60-60 ਸਾਲ ਦੀਆਂ ਆਪਣੇ ਆਪ ਨੂੰ 40 ਕਹਿੰਦੀਆਂ ਹੋਗੀਆਂ।
ਆਹੋ, ਏਦਾਂ ਹੀ ਕਹਿੰਦੇ। ਇਹ ਠੀਕ ਆ।
ਕਿਉਂਕਿ ਜਿੱਲੇ ਪਿੰਡ 'ਚ ਆਧਾਰ ਕਾਰਡ ਬਣਾਉਣ ਆਏ ਆ, 65-65, 70-70 ਸਾਲ ਦੀਆਂ ਨੇ ਵੀ ਆਪਣੀ ਉਮਰ 40-45 ਦੱਸੀ ਆ।
ਠੀਕ ਹੈ ਤੇਰੀ ਗੱਲ। ਬੁੜੀਆਂ ਦੁੱਧ ਚੁੰਘਦੀਆਂ ਹੀ ਬਣਦੀਆਂ।
ਤੇ ਉੱਥੋਂ ਤੁਸੀਂ ਸਾਲਾਂ ਤੋਂ ਇੱਥੇ ਆਪਣੇ ਪਿੰਡ ਕਦੋਂ ਆਏ ਆ?
47 ਤੋਂ ਬਾਅਦ।
ਬਾਅਦ 'ਚ? ਰੌਲਿਆਂ ਤੋਂ ਬਾਅਦ 'ਚ।
ਫੇਰ ਉਹਦੇ ਨਾਲ ਮੇਰੀ ਬਣਦੀ ਨਾ ਸੀ।
ਕਿਹਨਾਂ?
ਨਿੰਮੂ ਨਾਲ।
ਤਾਏ ਨਾਲ? ਅਗਲੀ ਪੀੜ੍ਹੀ ਨਾਲ ਤਾਂ ਬਥੇਰੀ ਬਣਦੀ, ਤਾਇਆ ਥੋੜ੍ਹਾ ਰੁੱਖੇ ਸੁਭਾਅ ਦਾ ਸੀ ਨਾ।
ਨਾ, ਉਦਾਂ ਹੀ।
ਹਾਂ।
ਆਪਣੇ ਆਪਣੇ ਗਰੂਰ 'ਚ ਰਹਿੰਦੇ ਸੀ। ਉਹ ਤਾਂ ਉਹਦਾ ਪੇ ਫੁੱਫੜ ਦੋਏ।
ਅੱਛਾ, ਭੂਆ ਨਾਲ ਬਣਦੀ ਸੀ ਤੁਹਾਡੀ?
ਦੋਏ, ਉਹ ਦੋਏ ਇੱਕ।
ਉਦਾਂ ਵੀ ਭੂਆ ਦੇ ਮਰਨ ਤੋਂ ਬਾਅਦ ਉੱਥੇ ਕਿਹਨੇ ਪੁੱਛਣਾ ਸੀ? ਨੌਹਾਂ ਉਹਦੀਆਂ ਗਾਹਾਂ ਪੁੱਛਦੀਆਂ ਸੀ।
ਨੌਂਹ ਪੁੱਛਦੀ ਬੜੀ।
ਬੜੀ, ਹਾਂ।
ਬੜੀ ਠੀਕ।
ਭੂਆ ਹੀ ਪੁੱਛਦੀ ਹੋਊਗੀ, ਗਾਹਾਂ ਨਿਆਣੇ ਨਿਊਣੇ ਨਹੀਂ ਪੁੱਛਦੇ ਹੁੰਦੇ। ਇਹ ਆ ਵੀ ਗਾਹਾਂ ਏਦਾਂ ਆ, ਤੁਹਾਡੀ ਭੂਆ ਦਾ ਪੋਤਾ, ਉਹ ਚਾਚਾ ਜੀ ਹੁਣੀ।
ਉਹ ਤਾਂ ਫੇਰ ਮਗਰੋਂ ਲੱਗਾ।
ਉਹ ਅਮਰੀਕਾ ਤੋਂ, ਉਹ ਤੁਹਾਨੂੰ ਫੋਨ ਫਾਨ ਕਰ ਲੈਂਦੇ, ਪੁੱਛ ਪਰਤੀਤ
ਉਹ ਤਾਂ ਫੇਰ ਜਿੱਲੇ ਇੱਧਰ ਆ ਗਿਆ, ਫੇਰ ਆਉਣ ਜਾਣੇ 'ਚ ਲੱਗਾ।
ਭੂਆ ਕੀ ਏਦਾਂ ਹੀ ਮਤਲਬ ਤੁਰਦੀ ਫਿਰਦੀ ਚਲ ਗਈ ਸੀ?
ਆਹੋ। ਨਹੀਂ, ਬਿਮਾਰ ਹੋ ਕੇ।
ਅੱਛਾ।
ਬਿਮਾਰ ਰਹੀ ਥੋੜ੍ਹਾ।
ਨਾਨੀ ਨੇ ਪਾਲਣ ਤੋਂ ਬਾਅਦ ਫੇਰ ਭੂਆ ਲੈ ਗਈ ਸੀ ਨਾ?
ਹਾਂ।
ਠੀਕ ਹੈ। ਭੂਆ ਦੇ ਪਾਲਣ ਤੋਂ ਬਾਅਦ ਫੇਰ ਤੁਹਾਡੇ ਡੈਡੀ ਲੈ ਆਏ ਸੀ ਤੁਹਾਨੂੰ ਇੱਥੇ। ਡੈਡੀ ਮੁੱਕਣ ਤੋਂ ਬਾਅਦ ਫੇਰ ਤਾਇਆ ਤਾਈ ਨੇ।
ਇੱਥੇ।
ਫੇਰ ਵਿਆਹ ਹੋ ਗਿਆ। ਆਪਣੀ ਮਾਸੀ ਦੇ ਨਾਲ ਸੀ ਜਾਂਦੇ ਹੁੰਦੇ?
ਮਾਸੀਆਂ ਮੂਸੀਆਂ ਏਦਾਂ ਦੀਆਂ ਹੀ ਸੀ।
ਹਾਂ।
ਮਤਲਬ ਪ੍ਰਸਤ ਸੀ।
ਹਾਂ।
ਮਾਸੀਆਂ ਮਤਲਬ ਪ੍ਰਸਤ ਸੀਆਂ।
ਨਹੀਂ, ਮਾਸੀ ਆ ਪਜੌੜਾ ਜਿਹੜੇ ਤੁਹਾਡੇ?
ਸਭ ਇੱਕੋ।
ਉਹ ਤਾਂ ਸਾਡੀ ਸੁਰਤ 'ਚ ਗਏ ਆ।
ਉਹ ਇਹ ਤਾਂ ਇਹ ਉਹਤੇ ਉੱਪਰ ਸੀ। ਉਹ ਬੜੀ ਇਹਤੇ ਉੱਪਰ ਸੀ। ਮਤਲਬ ਨੂੰ ਸੀ।
ਮਾਸੀਆਂ ਨੇ ਵੀ ਨਹੀਂ ਪੁੱਛਿਆ ਤੁਹਾਨੂੰ?
ਹਾਂ, ਕਿਸੇ ਨੇ ਨਹੀਂ ਪੁੱਛਿਆ। ਹਾਂ, ਇੱਕ ਗੱਲ ਆ, ਜਿਹੜਾ ਮਾਮਾ ਸਾ ਉਹ ਪੁੱਛਦਾ ਸੀ ਥੋੜ੍ਹਾ।
ਅੱਛਾ, ਨਾਨਕੇ ਕਿੱਥੇ ਭਲਾ?
ਪਧਿਆਣੇ।
ਹਾਂ, ਮਾਮਾ ਪੁੱਛਦਾ ਸੀ, ਹੈ ਨਾ? ਮਾਸੀਆਂ ਨਹੀਂ ਸੀ ਪੁੱਛਦੀਆਂ।
ਜਿਹੜਾ ਸਕਾ ਮਾਮਾ ਸਾ ਉਹ ਵੀ ਨਾ ਪੁੱਛਦਾ। ਹਾਂ। ਇਹ ਮਤੇਈ ਦਾ ਪੁੱਤ ਸਾ ਬੜਾ।
ਅੱਛਾ, ਤਾਂ ਵੀ ਪੁੱਛਿਆ ਤੁਹਾਨੂੰ?
ਹੈਂ?
ਤਾਂ ਵੀ ਪੁੱਛਦੇ ਰਹੇ, ਪੁੱਛ ਪਰਤੀਤ ਰਹੀ?
ਉਹ ਪੁੱਛਦਾ।
ਮਾਂ ਦੇ ਜਾਣ ਤੋਂ ਬਾਅਦ ਨਹੀਂ ਨਾ ਕੋਈ ਪੁੱਛਦਾ ਹੁੰਦਾ। ਜੇ ਤੁਹਾਡੀ ਮੰਮੀ ਜੀਂਦੀ ਹੁੰਦੀ, ਫੇਰ ਪੁੱਛ ਪਰਤੀਤ ਰਹਿਣੀ ਸੀ।
ਇੱਥੇ ਤਾਂ ਸਾਲੀ ਤਾਂ ਕੁਛ ਵੀ ਨਾ ਹੁੰਦਾ।
ਹਾਂ।
ਸਾਰਾ ਦਿਨ ਪੜ੍ਹ ਕੇ ਆ ਕੇ ਚਲੋ ਪਸ਼ੂ ਚਾਰ ਕੇ ਲਿਆਓ।
ਕੌਣ ਕਹਿੰਦਾ ਹੁੰਦਾ ਸੀ, ਭੂਆ?
ਭੂਆ ਕਾਹਨੂੰ? ਹਾਂ। ਭੂਆ ਵੀ ਹੁੰਦੀ ਤੇ ਵੀ ਇੱਦਾਂ ਹੀ ਸੀ, ਮਗਰੋਂ ਵੀ ਇੱਦਾਂ ਹੀ ਰਹੀ ਆ।
ਅਗਲੀਆਂ ਪਹਿਲੀਆਂ ਭੂਆ ਨਹੀਂ ਸੀ ਬਹੁਤਾ ਪੁੱਛ ਪਰਤੀਤ ਰੱਖਦੀਆਂ, ਹੁਣ ਦੀਆਂ ਭੂਆਂ ਬਹੁਤ ਪੁੱਛਦੀਆਂ ਆ।
ਪਹਿਲੀਆਂ ਵੀ।
ਹਾਂ।
ਦੇਖੋ, ਜ਼ਿਆਦਾ ਰਿਸ਼ਤੇਦਾਰੀ ਹੈ ਨਾ ਨਾਲ। ਪਹਿਲਾ ਰਿਸ਼ਤਾ ਮਾਂ ਤਾਂ ਪੇ ਦਾ, ਦੂਜਾ ਰਿਸ਼ਤਾ ਭੂਆ ਦਾ। ਭੂਆ ਬਹੁਤ ਖਿਆਲ ਰੱਖਦੀ ਆਪਣੇ ਭਤੀਜਿਆਂ ਦਾ, ਭਤੀਜੀਆਂ ਭਤੀਜਿਆਂ ਦਾ, ਆਪਣੇ ਮਾਂ ਪਿਓ ਦਾ, ਦੂਆ ਖਿਆਲ ਰੱਖਦੀ, ਭਰਾਵਾਂ ਦਾ। ਮਾਸੀਆਂ ਤਾਂ ਦੋਏ ਨਹੀਂ ਸਾਡੇ ਬਜ਼ੁਰਗ ਪੂਰਾ ਹੋਏ ਤੇ ਆਈਆਂ।
ਇਹ ਵੀ ਨਹੀਂ, ਪਜੌੜਾ ਵਾਲੇ ਵੀ ਨਹੀਂ?
ਦੋਏ ਨਹੀਂ ਆਈਆਂ।
ਨਾ, ਇਹ ਪਜੌੜਾ ਵਾਲੀ ਤਾਂ ਬੜਾ ਦੁੱਖ ਲਾਉਂਦੀ ਹੁੰਦੀ ਸੀ ਤੁਹਾਡਾ।
ਮਗਰੋਂ ਹੀ ਆ ਪਰਖੰਡ ਕਰਦੇ ਆ।
ਮੰਮੀ ਨੂੰ ਏਦਾਂ ਹੀ ਕਹੀ ਜਾਣਾ ਵੀ ਆਪਣੇ ਸਹੁਰੇ ਦਾ ਖਿਆਲ ਰੱਖੀਂ, ਇਹ ਤਾਂ ਬਹੁਤ ਔਖਾ, ਇਹ ਤਾਂ ਬਚਪਨ ਵੀ ਵਿਚਾਰੇ ਦਾ ਰੁਲ ਖੁਲ ਕੇ ਪਲਿਆ, ਜਵਾਨੀ ਵੀ ਰੁਲ ਖੁਲ ਕੇ ਗਈ ਇਹਦੀ, ਇਹਦਾ ਖਿਆਲ ਰੱਖਿਆ ਕਰੋ, ਇਹਨੂੰ ਰੋਟੀ ਪਾਣੀ ਟਾਈਮ ਸਿਰ ਦਿਆ ਕਰੋ।
ਮੈਂ ਬਸ ਦੱਸਣ
ਦਵਾ ਦਾਰੂ ਦਿਆ ਕਰੋ, ਪੇ ਵਾਂਗੂ ਸੇਵਾ ਕਰਿਓ।
ਲੋਕਾਂ ਨੂੰ ਕਹਿਣ ਨੂੰ ਸੀ ਉੱਦਾਂ। ਮੇਰੇ ਵਿਆਹ 'ਚ ਦੋਏ ਨਹੀਂ ਆਈਆਂ।
ਮਾਸੀਆਂ।
ਨਾ ਸਾਡਾ ਪਾਪਾ ਮਰੇ ਤੇ ਆਈਆਂ ਇਹ, ਮੈਂ ਅਫਸੋਸ ਕਰ।
ਪਾਪਾ ਜੀ, ਜਿੱਦਾਂ ਤੁਸੀਂ ਏਦਾਂ ਬਚਪਨ ਵਿੱਚ ਸੀ, ਹਰਗੁਣ ਜਿੱਡੇ ਸੀ, ਤਾਂ ਹਰੇਕ ਚੀਜ਼ ਪਿੰਡ ਚੋਂ ਮਿਲ ਜਾਂਦੀ ਸੀ?
ਸਾਨੂੰ ਕੀ ਪਤਾ, ਨਾ ਪਤਾ ਨਾ।
ਹਾਂ। ਸ਼ਹਿਰ ਕਿੱਥੇ ਲੱਗਦਾ ਸੀ? ਫਗਵਾੜੇ ਨੂੰ ਜਾਂਦੇ ਹੁੰਦੇ ਸੀ ਲੈਣ, ਜੇ ਕੋਈ ਚੀਜ਼ ਨਹੀਂ ਸੀ ਮਿਲਦੀ?
ਫਗਵਾੜਾ ਜਾਂ ਮਾਲਪੁਰ, ਹੋਰ ਕਿਹੜਾ ਹੋਣਾ।
ਅੱਛਾ। ਨਹੀਂ, ਸਾਈਕਲ ਬਗੈਰ ਤਾਂ ਬਹੁਤ ਔਖੀ ਹੁੰਦੀ ਹੋਣੀ ਏ।
ਤੁਰ ਕੇ ਚੱਲ ਜਾਈਦਾ। ਮੈਂ ਗੰਨੇ ਕਮਾਦੀ ਸਿੱਟ ਕੇ ਤੁਰ ਕੇ ਲਾਈਨ 'ਚ ਲੱਗ ਕੇ ਪੈਸੇ ਲੈ ਕੇ ਤੁਰ ਕੇ ਇੱਥੇ ਮੁੜ ਕੇ ਫਗਵਾੜੇ ਤੋਂ ਆ ਜਾਈਦਾ।
ਫਿਰ ਉਹ ਜਵਾਨੀ ਵੇਲੇ ਬੱਚੇ ਬਚਪਨ 'ਚ ਜਵਾਨੀ ਵੇਲੇ ਤੁਰੇ ਓ ਕਰਕੇ ਹੁਣ ਤੁਸੀਂ ਸਹੀ ਆ, ਫਿੱਟ ਵਾ।
ਹਾਂ।
ਤੁਹਾਡੇ ਬਰਾਬਰ ਕੋਈ ਜਵਾਨ ਬੰਦਾ ਕੰਮ ਹੀ ਨਹੀਂ ਕਰ ਸਕਦਾ।
ਤੁਰ ਕੇ ਆ ਜਾਈਦਾ।
ਫਗਵਾੜੇ ਤੱਕਰ ਹੀ ਤੁਰ ਕੇ ਗਏ ਕਿ ਜਲੰਧਰ ਤੱਕ ਵੀ?
ਨਾ, ਜਲੰਧਰ ਕੀ ਕਰਨ ਜਾਣਾ? ਫਗਵਾੜੇ ਤੀਕਰ ਕੰਮ ਹੁੰਦਾ, ਗੰਨੇ ਸਿੱਟੇ ਹੋਏ ਪੈਸੇ ਲਿਆਉਣੇ, ਹੋਰ ਕਿਤੇ ਜਾਈਦਾ ਨਹੀਂ।
ਅੱਛਾ, ਕੋਈ ਵੀ ਚੀਜ਼ ਹੋਣੀ ਫਗਵਾੜੇ ਤੋਂ ਲੈ ਆਉਣੀ।
ਨਹੀਂ, ਪਿੰਡੋਂ ਲੈ, ਜਿਹੜਾ ਸੌਦਾ ਸੂਦਾ ਪਿੰਡੋਂ ਹੀ ਲੈ ਲਈਦਾ ਕਰਦਾ।
ਇੱਥੇ ਕਹਿੰਦੇ ਕਿਸੇ ਨੇ ਦੁਕਾਨ ਤੇ ਤੋਤਾ ਵੀ ਰੱਖਿਆ ਹੁੰਦਾ ਸੀ।
ਤੋਤਾ ਹੀ ਨਹੀਂ ਹੁੰਦਾ ਸੀ। ਉੱਥੇ ਸੀ ਦੁਕਾਨ ਪਾਈ ਹੁੰਦੀ ਆਪਣੇ ਮਠਿਆਈ ਮਠਿਆਈ ਏਦਾਂ ਦੀ। ਤਾਂ ਉਹਨੇ ਕਹਿਣਾ, ਜੇ ਕਿਸੇ ਨੇ ਸੌਦਾ ਲੈਣਾ, ਉਹਨੇ ਕਹਿਣਾ ਕੱਢ ਆਨਾ।
ਕਿਹਨੇ ਕਹਿਣਾ?
ਤੋਤੇ ਨੇ।
ਤੋਤੇ ਨੇ?
ਹਾਂ।
ਕੀ ਕਹਿਣਾ, ਕੱਢ ਆਨਾ?
ਕੱਢ ਆਨਾ ਉਹਨੇ ਕਹਿਣਾ।
ਹਾਂ।
ਉਹਦਾ ਨਾਂ ਥਾ ਸ਼ਾਂਤੀ। ਸ਼ਾਂਤੀ ਦੇ ਸੌਦਾ।
ਸੌਦਾ। ਹਾਂ, ਤੋਤੇ ਨੇ ਕਹਿਣਾ।
ਹੁਣ ਤਾਂ ਇੱਦਾਂ ਕਹਿਣਾ।
ਸੁਣੋ, ਅੱਗੇ ਨਾਂ ਪਾਪਾ ਕਿੱਦਾਂ ਦੇ ਰੱਖ ਦਿੰਦੇ ਸੀ?
ਇੱਦਾਂ ਦੇ ਬਸ ਇੱਦਾਂ।
ਤੁਹਾਡਾ ਨਾਂ ਤਾਂ ਫਿਰ ਵੀ ਸੋਹਣਾ ਆ, ਸਵਰਨ ਸਿੰਘ। ਕਿਹਨੇ ਰੱਖਿਆ ਸੀ?
ਮੈਨੂੰ ਕੀ ਪਤਾ।
ਪੱਕਾ ਤੁਹਾਡੀ ਮੰਮੀ ਨੇ ਰੱਖਿਆ ਹੋਣਾ ਹੈ। ਤੁਸੀਂ ਆਪਣੀ ਪੜਦਾਦੀ ਵੀ ਦੇਖੀ ਹੋ, ਹੈ ਨਾ?
ਆਹੋ, ਪੜਦਾਦੀ ਦੇਖੀ, ਦਾਦੀ ਤੇ ਨਹੀਂ ਦੇਖੀ।
ਦਾਦੀ ਪਹਿਲੇ ਮੁੱਕ ਗਈ ਸੀ?
ਉਹ ਮਾਰ ਮੋਰਾਂ ਨੂੰ, ਹੱਟ, ਹੱਟ, ਖਾ ਗਏ, ਹੱਟ, ਚਲੋ।
ਦਾਦੀ ਨਹੀਂ ਦੇਖੀ?
ਦਾਦੀ ਨਹੀਂ ਦੇਖੀ।
ਮੰਮੀ ਤਾਂ ਤੁਹਾਡੇ ਜਦੋਂ ਤੁਸੀਂ 2.5-3 ਮਹੀਨੇ ਦੇ ਸੀ, ਉਸ ਵੇਲੇ ਮੁੱਕ ਗਏ ਸੀ, ਤੇ ਦਾਦੀ ਪਹਿਲੇ ਮੁੱਕ ਗਏ ਸੀ?
ਮੈਨੂੰ ਕੀ ਪਤਾ।
ਪੜਦਾਦੀ ਦੇਖੇ ਆ?
ਹਾਂ।
ਰੂੜੀ ਬੁੜੀ?
ਰੂੜੀ ਬੁੜੀ।
ਕਿੱਦਾਂ ਦੀ ਸੀ?
ਰੂੜੀ ਬੁੜੀ ਚੰਗੀ ਸੀ, ਜਵਾਨ ਸੀ।
ਹਾਂ, ਕੰਮ ਕਾਰ ਕਰ ਲੈਂਦੀ ਹੋਣੀ ਆ।
ਰੋਟੀ ਪਾਣੀ ਦਾ ਕੰਮ ਸਾਰਾ ਕਰਦੀ।
ਸਿਆਣੀ ਹੋ ਕੇ ਵੀ। ਕਿੰਨਾ ਕੁ ਚਿਰ ਪਾਲਿਆ ਉਹਨੇ ਤੁਹਾਨੂੰ?
ਉਹਦੇ ਕੋਲ ਤਾਂ ਥੋੜ੍ਹਾ ਚਿਰ ਰਿਹਾ।
ਫਿਰ ਮਰ ਗਈ?
ਨਹੀਂ, ਫਿਰ ਮਰ ਗਈ ਵੀ ਸੀ, ਫਿਰ ਉਹ ਮਰ ਗਈ ਸੀ, ਫਿਰ ਅਸੀਂ ਬਾਹਰ ਚਲੇ ਗਏ ਸੀ, ਬਾਹਰ ਚ ਗਿਆ ਤਾਂ ਮਗਰੋਂ ਮਰ ਗਈ। ਫਿਰ ਬੀਬੀ ਨੰਜੋ ਕੋਲ ਆ ਗਿਆ, ਨੰਜੋ ਤੋਂ ਫਿਰ ਸਾਲੀ ਚਲੇ ਗਏ। ਚਲੋ ਵੀ, ਰੱਬ ਦੀਆਂ ਦਿੱਤੀਆਂ ਨੂੰ ਕੌਣ ਮੋੜਦਾ?
ਲਿਖੀਆਂ।
ਰੱਬ ਦੀਆਂ ਦਿੱਤੀਆਂ ਨੂੰ ਕੌਣ ਮੋੜਦਾ?
ਰੱਬ ਦੀਆਂ ਲਿਖੀਆਂ।
ਰੱਬ ਦੀਆਂ ਦਿੱਤੀਆਂ ਨੂੰ ਕੌਣ ਮੋੜਦਾ? ਬੀਜਿਆ ਸਤਾਰਾ ਮੀਰਾ, ਖਾ ਗਈ ਹਰਨੀ, ਪੱਟ ਕੇ ਗੁਆ ਗਏ।